ਉਹਦੇ 'ਚ ਨਾ ਤਾਂ ਪੰਜਾਬ ਸਰਕਾਰ ਦਾ ਕੋਈ ਰੋਲ ਹੈ, ਨਾ ਕਿਸੇ ਅਦਾਲਤ ਦਾ ਕੋਈ ਰੋਲ ਹੈ, ਨਾ ਪੁਲਿਸ ਦਾ ਰੋਲ। ਜਿੱਥੇ ਸਰਕਾਰ ਦਾ ਰੋਲ ਹੈ, ਉੱਥੇ ਉਹ ਗੱਲ ਨਹੀਂ ਕਰ ਰਹੇ। ਉਹ ਗੱਲ ਕਰ ਰਹੇ ਨੇ ਮਾਫੀ ਦੀ ਅਕਾਲ ਤਖਤ ਸਾਹਿਬ ਤੋਂ, ਜਿਹਦੇ 'ਚ ਪੰਜਾਬ ਸਰਕਾਰ ਦਾ ਸਿੱਧਾ ਜਾਂ ਸਿੱਧਾ ਕੋਈ ਰੋਲ ਹੀ ਨਹੀਂ। ਉਹ ਪੰਥ ਨੇ ਦੇਖਣਾ, ਪੰਥਕ ਰਵਾਇਤਾਂ ਮੁਤਾਬਕ ਅਕਾਲ ਤਖਤ ਸਾਹਿਬ ਨੇ ਦੇਖਣਾ। ਸਿੱਧੀ ਨੰਗੀ ਚਿੱਟੀ ਮਦਦ ਹੈ ਔਰ ਕਿਸੇ ਵੀ ਪਾਸਿਓਂ, ਕਿਸੇ ਵੀ ਐਂਗਲ ਤੋਂ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦਾ ਇਹਨਾਂ ਕੇਸਾਂ ਤੇ ਰੋਲ ਸੁਖਬੀਰ ਸਿੰਘ ਬਾਦਲ ਤੇ ਭਾਜਪਾ ਦੀ ਸਰਕਾਰ ਨਾਲੋਂ ਇੱਕ ਪਰਸੈਂਟ ਵੀ ਵੱਖ ਨਹੀਂ ਹੈ। ਤੁਸੀਂ ਪੱਚੀ ਪੱਚੀ ਲੱਖ ਰੁਪਏ ਇੱਕ ਇੱਕ ਦਿਨ ਦਾ ਇੱਕ ਇੱਕ ਵਕੀਲ ਤੇ ਖਰਚਦੇ ਹੋ, ਸੁਪਰੀਮ ਕੋਰਟ ਜਾਂਦੇ ਹੋ, ਵਿਦਨ ਵੀਕ ਪਹੁੰਚ ਜਾਂਦੇ ਹੋ। ਤੇ ਇਹ ਜਿਹੜੇ ਕੇਸ ਜਿਨ੍ਹਾਂ ਨੇ ਥਾਲੀ 'ਚ ਪਰੋਸ ਕੇ ਤੁਹਾਨੂੰ ਸਰਕਾਰ ਬਣਾ ਕੇ ਦਿੱਤੀ, ਉਹਨਾਂ ਕੇਸਾਂ ਦੇ ਪ੍ਰਤੀ ਤੁਹਾਡੀ ਕਮਿਟਮੈਂਟ, ਤੁਹਾਡੀ ਲਾਇਲਟੀ ਅੱਜ ਅਸੀਂ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਐਕਸਪੋਜ਼ ਕਰਦੇ ਹਾਂ। ਸੇਮ ਸਟ੍ਰੈਟਜੀ, ਸੇਮ ਤਰੀਕਾ ਭਗਵੰਤ ਸਿੰਘ ਮਾਨ ਬਰਗਾੜੀ ਦੇ ਇਹਨਾਂ ਤਿੰਨਾਂ ਕੇਸਾਂ 'ਚ Ram Rahim ਦੇ ਧੌਣ ਤੇ ਤਲਵਾਰ ਲਟਕਾ ਕੇ ਕਿ ਦੇ ਭਾਈ ਹਰਿਆਣੇ 'ਚ ਮਦਦ, ਦੇ ਲੋਕ ਸਭਾ 'ਚ ਮਦਦ, ਦੇ ਅਗਲੀਆਂ ਵਿਧਾਨ ਸਭਾ ਚੋਣਾਂ 'ਚ ਮਦਦ। ਤੁਹਾਡੇ ਤਰੀਕੇ, ਤੁਹਾਡਾ ਕਿਰਦਾਰ ਸੁਖਬੀਰ ਬਾਦਲ ਤੋਂ ਡਿਫਰੈਂਟ ਕਿਵੇਂ ਹੈ, ਸਮਝਾਓ। ਤੁਸੀਂ ਉਹੀ ਉਸੇ ਨਕਸ਼ੇ ਕਦਮ ਤੇ ਚੱਲ ਰਹੇ ਹੋ ਤੇ ਜੇ ਇਹੀ ਪੋਲਿਟਿਕਸ ਪੰਜਾਬ ਦੇ ਲੋਕਾਂ ਨੂੰ ਚਾਹੀਦੀ ਸੀ, ਫਿਰ ਸੁਖਬੀਰ ਬਾਦਲ ਨੂੰ ਘਰ ਬਿਠਾਉਣ ਦੀ ਲੋੜ ਕੀ ਸੀ? ਘੱਟੋ ਘੱਟ ਦੇਖਣ ਨੂੰ ਤਾਂ ਤੁਹਾਡੇ ਨਾਲੋਂ ਸੋਹਣਾ ਲੱਗਦਾ ਸੀ ਉਹ। ਦਾੜਾ ਤਾਂ ਹੈ ਨਾ ਉਹਦੇ ਮੂੰਹ ਤੇ, ਤੁਹਾਡੇ ਤਾਂ ਉਹ ਵੀ ਹੈ ਨਹੀਂ।
ਕੋਟਕਪੂਰਾ ਗੋਲੀਕਾਂਡ ਤੇ ਬੇਅਦਬੀ ਕਾਂਡ ਨੂੰ ਲੈ ਕੇ ਅੱਜ ਜਿਹੜਾ ਪੀੜਤਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਡੇਰਾ ਸਿਰਸਾ ਮੁਖੀ ਜਿਹੜਾ ਬਾਬਾ Ram Rahim ਅਤੇ ਇੰਟਰਵਿਊ ਜਿਹੜਾ ਹੋਇਆ ਹੈ ਪ੍ਰਦੀਪ ਕਲੇਰ ਦਾ, ਉਸ ਨੂੰ ਲੈ ਕੇ ਜਿਹੜਾ ਸਰਕਾਰਾਂ ਤੇ ਆਰੋਪ ਲਗਾਏ ਗਏ ਨੇ। ਸਾਡੇ ਨਾਲ ਇਸ ਸਮੇਂ ਜਿਹੜੇ ਸੁਖਦੇਵ ਹੋਣੀ ਜੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਪ੍ਰਦੀਪ ਕਲੇਰ ਦਾ ਜਿਹੜਾ ਇੰਟਰਵਿਊ ਨੂੰ ਲੈ ਕੇ ਤੁਸੀਂ ਕਾਫੀ ਜਿਹੜਾ ਸਰਕਾਰਾਂ ਤੇ ਆਰੋਪ ਲਗਾ ਰਹੇ ਹੋ, ਅ, ਕੀ ਲੱਗ ਰਿਹਾ ਹੈ ਕਿ ਜਿਹੜਾ ਇਹ ਇੰਟਰਵਿਊ ਹੋਇਆ ਇਸ ਦਾ ਕ੍ਰੈਡਿਟ ਕੌਣ ਲੈਣਾ ਚਾਹ ਰਿਹਾ ਹੈ?
ਦੇਖੋ, ਪਹਿਲੀ ਗੱਲ ਤਾਂ ਸਾਡੀ ਪ੍ਰੈਸ ਕਾਨਫਰੰਸ ਜੀ ਪ੍ਰਦੀਪ ਕਲੇਰ ਦੀ ਇੰਟਰਵਿਊ ਤੇ ਆਧਾਰਿਤ ਨਹੀਂ ਸੀ, ਨਾ ਉਹ ਸਾਡਾ ਵਿਸ਼ਾ ਸੀ। ਉਹ ਇੱਕ ਸੈਪਰੇਟ ਪਾਰਟ ਹੈ, ਠੀਕ ਹੈ, ਉਹ ਇਹਦੇ ਵਿੱਚ ਐਡ ਆਨ ਹੋ ਜਾਣ ਵਾਲੀ ਇੱਕ ਗੱਲ ਹੈ, ਉਹ ਇੱਕ ਸੈਪਰੇਟ ਚੀਜ਼ ਹੈ। ਪਰ ਉਸ ਤੋਂ ਇਲਾਵਾ ਵੀ ਜਿਹੜਾ ਉਹਦਾ ਸਿਲੈਕਟਿਵ ਪਾਰਟ ਹੈ, ਉਹ ਉਭਾਰਿਆ ਜਾ ਰਿਹਾ। ਪ੍ਰਦੀਪ ਕਲੇਰ ਦੀ ਮੇਰੇ ਹਿਸਾਬ ਨਾਲ ਸ਼ਾਇਦ ਵੀਹ ਤੋਂ ਪੱਚੀ ਮਿੰਟ ਦੀ ਇੰਟਰਵਿਊ ਹੋਈ, ਤਾਂ ਉਹਦੇ ਵਿੱਚ ਜਿਹੜਾ ਪੰਜ ਤੋਂ ਦਸ ਮਿੰਟ ਦਾ ਪੋਰਸ਼ਨ ਹੈ, ਜਿਹੜਾ ਸਿਰਫ ਤੇ ਸਿਰਫ ਸੁਖਬੀਰ ਬਾਦਲ ਨਾਲ ਰੈਲੇਵੈਂਟ ਹੈ, ਉਸ ਦਸ ਮਿੰਟ ਦੀ ਡਿਸਕਸ਼ਨ ਨੂੰ ਉਭਾਰਿਆ ਜਾ ਰਿਹਾ। ਪਰ ਜਿਹੜੇ ਬਾਕੀ ਉਹਨੇ ਗੱਲਾਂ ਬਾਹਰ ਕੱਢੀਆਂ ਨੇ, ਸਾਡੇ ਲਈ ਉਸ ਤੋਂ ਵੱਧ ਇੰਪੋਰਟੈਂਟ ਨੇ। ਦੇਖੋ, ਜਿਹੜਾ ਮਾਫੀ ਵਾਲਾ ਮਸਲਾ ਆ, ਅਕਾਲ ਤਖਤ ਸਾਹਿਬ ਨੇ ਦਿੱਤੀ, ਅਕਾਲ ਤਖਤ ਸਾਹਿਬ ਨੇ ਵਾਪਸ ਲੈ ਲਈ ਔਰ ਉਸ ਪ੍ਰੋਸੈਸ 'ਚ ਜਿਹੜੇ ਲੋਕ ਇਨਵੋਲਵਡ ਸੀ, ਉਹਨਾਂ ਨੂੰ ਜਿਹੜੀ ਸਜ਼ਾ ਮਿਲਣੀ ਉਹ ਪੰਥਕ ਰਵਾਇਤਾਂ ਮੁਤਾਬਕ ਮਿਲਣੀ ਹੈ। ਉਹਦੇ 'ਚ ਨਾ ਤਾਂ ਪੰਜਾਬ ਸਰਕਾਰ ਦਾ ਕੋਈ ਰੋਲ ਹੈ, ਨਾ ਕਿਸੇ ਅਦਾਲਤ ਦਾ ਕੋਈ ਰੋਲ ਹੈ, ਨਾ ਪੁਲਿਸ ਦਾ ਰੋਲ। ਜਿੱਥੇ ਸਰਕਾਰ ਦਾ ਰੋਲ ਹੈ, ਉੱਥੇ ਉਹ ਗੱਲ ਨਹੀਂ ਕਰ ਰਹੇ। ਉਹ ਗੱਲ ਕਰ ਰਹੇ ਨੇ ਮਾਫੀ ਦੀ ਅਕਾਲ ਤਖਤ ਸਾਹਿਬ ਤੋਂ, ਜਿਹਦੇ 'ਚ ਪੰਜਾਬ ਸਰਕਾਰ ਦਾ ਸਿੱਧਾ ਜਾਂ ਸਿੱਧਾ ਕੋਈ ਰੋਲ ਹੀ ਨਹੀਂ। ਉਹ ਪੰਥ ਨੇ ਦੇਖਣਾ, ਪੰਥਕ ਰਵਾਇਤਾਂ ਮੁਤਾਬਕ ਅਕਾਲ ਤਖਤ ਸਾਹਿਬ ਨੇ ਦੇਖਣਾ। ਸੁਖਬੀਰ ਬਾਦਲ ਉੱਥੇ ਕਿੰਨੀ ਵਾਰੀ ਗਿਆ ਜਾਂ ਨਹੀਂ ਗਿਆ, ਉਹ ਸਾਨੂੰ ਫਰਕ ਹੀ ਨਹੀਂ ਪੈਂਦਾ, ਕਿਉਂਕਿ ਉਹਨੇ ਨੰਗੀ ਚਿੱਟੀ ਮਦਦ ਕੀਤੀ ਹੈ, ਉਹਦੀ ਕਾਨੂੰਨੀ ਮਦਦ ਕੀਤੀ ਹੈ। ਸੋ ਉਹ ਉੱਥੇ ਹਜ਼ਾਰ ਵਾਰੀ ਗਿਆ ਹੋਵੇ ਜਾਂ ਦਸ ਵਾਰੀ ਗਿਆ ਹੋਵੇ, ਉਹ ਸਾਡੇ ਲਈ ਕੋਈ ਬਾਹਲਾ ਵੱਡਾ ਇਸ਼ੂ ਨਹੀਂ ਹੈ। ਜਦੋਂ ਉਹਨੇ ਦੋ ਹਜ਼ਾਰ ਸੱਤ ਵਾਲੇ ਕੇਸ ਦੇ ਵਿੱਚ ਦੋ ਹਜ਼ਾਰ ਚੌਦਾਂ ਤੱਕ ਮਦਦ ਕੀਤੀ, ਦੋ ਹਜ਼ਾਰ ਪੰਦਰਾਂ ਵਾਲੇ ਕੇਸ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੱਕ ਲਾਸਟ ਮੋਮੈਂਟ ਤੱਕ ਮਦਦ ਵੀ ਕੀਤੀ ਔਰ ਓਪਨਲੀ ਹੈਲਪ ਲਈ, ਡੇਰਾ ਸਰਸਾ ਨੇ ਐਲਾਨ ਕਰਕੇ akali dal ਦੀ ਭਾਜਪਾ ਦੀ ਜਿਹੜੀ ਚੋਣ ਮਦਦ ਕੀਤੀ। ਸੋ ਉਹਦੇ ਵਿੱਚ ਉਹ ਕਿੰਨੀ ਵਾਰੀ ਗਿਆ, ਕਿੰਨੀ ਵਾਰੀ ਨਹੀਂ ਗਿਆ, ਉਹ ਇੰਪੋਰਟੈਂਟ ਨਹੀਂ ਹੈਗਾ। ਉਹ ਲੋਕਾਂ ਨੂੰ ਪਤਾ ਹੈ। ਉਹ ਹਜ਼ਾਰ ਵਾਰੀ ਵੀ ਕਹਿਣਗੇ ਤਾਂ ਵੀ ਕੋਈ ਫਰਕ ਨਹੀਂ, ਜੇ ਇੱਕ ਵਾਰੀ ਵੀ ਨਹੀਂ ਗਿਆ ਤਾਂ ਵੀ ਕੋਈ ਫਰਕ। ਇੰਪੋਰਟੈਂਟ ਇਹ ਹੈ ਕਿ ਜਦੋਂ ਪ੍ਰਦੀਪ ਕਲੇਰ ਇਹ ਕਹਿ ਰਿਹਾ ਕਿ ਮੈਨੂੰ ਭਗੌੜਾ ਐਲਾਨਿਆ ਗਿਆ ਸੀ, ਇਹ ਸਰਕਾਰ ਇਹ ਕਹਿ ਕੇ ਆਈ ਅਸੀਂ ਦੋਸ਼ੀ ਅੰਦਰ ਟੰਗਾਂਗੇ, ਸਜ਼ਾ ਦੇਵਾਂਗੇ, ਔਰ ਪਿਛਲੇ ਢਾਈ ਸਾਲ ਦੀ ਸਰਕਾਰ ਦੇ ਵਿੱਚ ਉਹਨੇ ਐਕਸਪੋਜ਼ ਕੀਤਾ ਕਿ ਮੈਨੂੰ ਇਸ ਮੌਜੂਦਾ ਗਵਰਨਮੈਂਟ ਵੱਲੋਂ ਜਾਂ ਇਸ ਤੋਂ ਪਹਿਲਾਂ ਵਾਲੀਆਂ ਨੇ ਵੀ ਕਦੀ ਫੜਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਮੈਂ ਆਪਦੇ ਘਰ 'ਚ ਰਹਿ ਰਿਹਾ ਸੀ, ਆਪਦੇ ਰੂਟੀਨ ਦੇ ਕਾਰੋਬਾਰ ਕਰ ਰਿਹਾ ਸੀ, ਉਹੀ ਨੰਬਰ ਯੂਜ਼ ਕਰ ਰਿਹਾ ਸੀ ਜਿਹੜਾ ਨੰਬਰ ਉਹਦੇ ਕੋਲ ਦੋ ਹਜ਼ਾਰ ਪੰਦਰਾਂ ਵਿੱਚ ਸੀ, ਉਹੀ ਫੋਨ ਨੰਬਰ ਉਹ ਅੱਜ ਵੀ ਯੂਜ਼ ਕਰ ਰਿਹਾ। ਅੱਜ ਜੇ ਫੋਨ ਨੰਬਰ ਤੁਸੀਂ ਸੇਮ ਯੂਜ਼ ਕਰ ਰਹੇ ਹੋ, ਤੁਹਾਡੀ ਇੱਕ ਇੱਕ ਮਿੰਟ ਦੀ ਲੋਕੇਸ਼ਨ, ਤੁਹਾਡੀ ਕਾਲ ਟਰੈਪ, ਹਰ ਚੀਜ਼ ਇੱਕ ਸੀਏ ਸਟਾਫ ਦਾ ਇੰਚਾਰਜ ਬੈਠ ਕੇ ਕਰ ਲੈਂਦਾ, ਇੱਕ ਐਸਐਚਓ ਕਰ ਸਕਦਾ। ਇੱਕ ਸਰਕਾਰ ਜਿਹਨੂੰ ਫੜਨ ਦਾ ਦਾਅਵਾ ਕਰ ਰਹੀ ਸੀ ਔਰ ਕਿੱਡੇ ਗਲੈਮਰਾਈਜ਼ ਤਰੀਕੇ ਨਾਲ ਫੜਿਆ ਗਿਆ, ਲੋ ਜੀ ਅਯੁੱਧਿਆ ਤੋਂ ਪਤਾ ਲੱਗਾ ਅਸੀਂ ਗੁੜਗਾਉਂ ਤੋਂ ਫੜ ਲਿਆ, ਉਹ ਤਾਂ ਕਹਿੰਦਾ ਮੈਂ ਰਹਿ ਹੀ ਆਪਣੇ ਘਰ 'ਚ ਰਿਹਾ ਸੀ ਇੰਨੇ ਸਾਲ। ਸੋ ਡਿਸਕਸ਼ਨ ਇਸ ਗੱਲ ਤੇ ਹੋਣੀ ਚਾਹੀਦੀ ਹੈ ਕਿ ਜਿਨ੍ਹਾਂ ਨੂੰ ਫੜਨ ਦਾ ਦਾਅਵਾ ਕਰਨ ਦਾ ਨਾਂ ਲੈ ਕੇ ਸਰਕਾਰ ਬਣੀ, ਇਨਸਾਫ ਦੇਣ ਦਾ ਵਾਅਦਾ ਕਰਕੇ ਸਰਕਾਰ ਬਣੀ, ਉਹਦੇ ਤੇ ਡਿਲੀਵਰ ਕੀ ਕੀਤਾ? ਨਾ ਦੋਸ਼ੀ ਫੜੇ, ਉਲਟਾ ਜਿਹਨਾਂ ਦੋਸ਼ੀਆਂ ਤੇ ਟਰਾਇਲ ਚੱਲ ਰਹੇ ਸੀ, ਜਿਨ੍ਹਾਂ ਨੂੰ ਮਿਹਨਤ ਤੋਂ ਬਾਅਦ ਬਰਗਾੜੀ ਮੋਰਚਾ ਤੇ ਬਹਿਬਲ ਕਲਾਂ ਇਨਸਾਫ ਮੋਰਚਾ, ਦੋ ਮੋਰਚਿਆਂ ਨੇ ਇਹਨਾਂ ਕੇਸਾਂ ਨੂੰ ਟਰਾਇਲ ਦੀ ਨੌਬਤ ਤੱਕ ਲੈ ਕੇ ਆਉਂਦਾ। ਪਹਿਲਾਂ ਬਰਗਾੜੀ ਮੋਰਚੇ 'ਚ ਪਰਚੇ ਦਰਜ ਹੋਏ ਅਸਲ ਦੋਸ਼ੀਆਂ 'ਚ, ਫਿਰ ਬਹਿਬਲ ਕਲਾਂ ਇਨਸਾਫ ਮੋਰਚਾ ਜਦੋਂ ਭਾਈ ਸੁਖਰਾਜ ਸਿੰਘ ਉਹਨਾਂ ਨੇ ਲਾਇਆ ਤਾਂ ਉਦੋਂ ਇਹ ਇਹਨਾਂ ਕੇਸਾਂ ਦੇ ਵਿੱਚ ਚਲਾਨ ਪੇਸ਼ ਹੋਏ ਕਈ ਕੇਸਾਂ 'ਚ, ਜਿਵੇਂ ਕੋਟਕਪੂਰਾ ਦੇ ਵਿੱਚ ਪੇਸ਼ ਹੋਇਆ। ਹੁਣ ਉਸ ਤੋਂ ਬਾਅਦ ਜਿਹੜੀ ਅਗਲੀ ਮਦਦ ਕੀਤੀ ਜਾ ਰਹੀ ਹੈ ਵੀ ਜਾਂ ਤਾਂ ਟਰਾਇਲਾਂ ਤੇ ਰੋਕ ਲਾਈ ਜਾ ਰਹੀ ਹੈ ਤੇ ਜਾਂ ਟਰਾਇਲ ਜਿਹੜੇ ਆ ਉਹ ਪੰਜਾਬ ਤੋਂ ਬਾਹਰ ਸ਼ਿਫਟ ਕੀਤੇ ਜਾ ਰਹੇ। ਸੋ ਇਹ ਸਿੱਧੀ ਨੰਗੀ ਚਿੱਟੀ ਮਦਦ ਹੈ ਔਰ ਕਿਸੇ ਵੀ ਪਾਸਿਓਂ ਕਿਸੇ ਵੀ ਐਂਗਲ ਤੋਂ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਦਾ ਇਹਨਾਂ ਕੇਸਾਂ ਤੇ ਰੋਲ ਸੁਖਬੀਰ ਸਿੰਘ ਬਾਦਲ ਤੇ ਭਾਜਪਾ ਦੀ ਸਰਕਾਰ ਨਾਲੋਂ ਇੱਕ ਪਰਸੈਂਟ ਵੀ ਵੱਖ ਨਹੀਂ ਹੈ।
ਕਿਉਂਕਿ ਇਸ ਬਾਰੇ ਅਸੀਂ ਜਿਹੜੇ ਬੀਬੀ ਜਗੀਰ ਕੌਰ ਨਾਲ ਵੀ ਗੱਲਬਾਤ ਕੀਤੀ ਸੀ, ਉਹਨਾਂ ਨੇ ਵੀ ਕਿਹਾ ਸੀਗਾ ਕਿ ਜਿਹੜਾ ਬਾਦਲਾਂ ਵੱਲੋਂ ਇਸ ਚੀਜ਼ ਨੂੰ ਮਾਫੀ ਅਗਰ ਜਿਹੜਾ ਪੱਤਰ ਲਿਖ ਕੇ ਦਿੱਤਾ ਸੀ ਅਕਾਲ ਤਖਤ ਸਾਹਿਬ ਤੇ, ਲੇਕਿਨ ਉਹ ਕਹਿ ਰਹੇ ਕਿ ਉਹ ਪੱਤਰ ਲਿਖਣਾ ਕੋਈ ਮਾਫੀ ਨਹੀਂ ਹੋ ਜਾਂਦੀ ਹੈ। ਵਡਾਲਾ ਨੇ ਵੀ ਇਹੀ ਕਿਹਾ ਹੈਗਾ ਤੇ ਕਹਿ ਰਹੇ ਕਿ ਜਿਹੜੇ ਅਸਲ ਮੁੱਦੇ ਨੇ ਜਿਨ੍ਹਾਂ ਤੇ ਸਟੈਂਡ ਕਰਨਾ ਚਾਹੀਦਾ ਸਰਕਾਰ ਨੂੰ, ਸਰਕਾਰ ਨਹੀਂ ਕਰ ਪਾ ਰਹੀ ਹੈ। ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੁਣ ਕਿਉਂਕਿ ਚੋਣਾਂ ਵੀ ਹੋਣੀਆਂ ਨੇ ਤੇ ਉਸ ਦਾ ਕਿਤੇ ਨਾ ਕਿਤੇ ਜਿਹੜਾ ਫਾਇਦਾ ਲਿੱਤਾ ਜਾਏਗਾ।
ਦੇਖੋ, ਮੈਂ ਫਿਰ ਇਹ ਕਹਿ ਰਿਹਾ ਵੀ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਇਸ਼ੂ ਅਕਾਲ ਤਖਤ ਸਾਹਿਬ ਦੀ ਮਾਫੀ ਹੈ ਹੀ ਨਹੀਂ, ਉਹ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ। ਹੋਰ ਹਫਤੇ ਦਸ ਦਿਨ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਏਗੀ, ਉਹਦੇ ਤੇ ਜੋ ਫੈਸਲਾ ਆਣਾ ਆ ਜਾਏਗਾ। ਸਾਡਾ ਸਵਾਲ ਭਗਵੰਤ ਸਿੰਘ ਮਾਨ ਨੂੰ ਹੈ ਵੀ ਜਿੱਥੇ ਤੁਹਾਡਾ ਰੋਲ ਹੈ, ਤੁਸੀਂ ਅਕਾਲ ਤਖਤ ਦੇ ਜਥੇਦਾਰ ਤਾਂ ਹੋ ਨਹੀਂ, ਮਾਫੀ ਤੇ ਫੈਸਲਾ ਤੁਸੀਂ ਨਹੀਂ ਲੈਣਾ, ਤੁਸੀਂ ਉਹਦੇ ਤੇ ਤਾਂ ਬੋਲਦੇ ਹੋ, ਪਰ Ram Rahim ਦੇ ਉੱਤੇ ਟਰਾਇਲ ਚਲਾਉਣ ਦੇ ਉੱਤੇ ਰੋਕ ਲੱਗੀ ਨੂੰ ਅੱਜ ਅਪੀਲ ਕਰਨ ਦਾ ਸਮਾਂ ਨਿਕਲਦਾ ਜਾ ਰਿਹਾ, ਤੁਸੀਂ ਅਪੀਲ ਕਿਉਂ ਨਹੀਂ ਕਰ ਰਹੇ?
ਹਾਈ ਕੋਰਟ ਨੇ ਤਿੰਨ ਕੇਸ ਜਿਹੜੇ ਸਿੱਧੇ ਤੌਰ ਤੇ ਬੇਅਦਬੀ ਦੇ ਨਾਲ ਰਿਲੇਟਡ ਵੱਡੇ ਕੇਸ ਨੇ, ਮਹਾਰਾਜ ਦਾ ਸਰੂਪ ਚੋਰੀ ਕਰਨਾ, ਪੋਸਟਰ ਲਾਉਣੇ ਤੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ ਬੇਅਦਬੀ ਕਰਨਾ, ਤਿੰਨ ਵੱਡੀਆਂ ਐਫ ਆਈ ਆਰ ਨੇ। ਤਿੰਨਾਂ ਕੇਸਾਂ ਦੇ ਵਿੱਚ ਹਾਈ ਕੋਰਟ ਨੇ Ram Rahim ਤੇ ਟ੍ਰਾਇਲ ਚਲਾਉਣ ਦੀ ਰੋਕ ਲਾ ਦਿੱਤੀ। ਇੱਕ ਸਾਲ ਹੋ ਗਿਆ ਇਹਨਾਂ ਕੇਸਾਂ ਨੂੰ ਚੰਡੀਗੜ੍ਹ ਅਦਾਲਤ 'ਚ ਸ਼ਿਫਟ ਕੀਤਿਆਂ ਨੂੰ। ਕਿਸੇ ਇੱਕ ਕੇਸ ਦੇ ਵਿੱਚ ਵੀ ਤੁਸੀਂ ਅਪੀਲ ਕੀਤੀ, ਕੋਈ ਪੈਰਵਾਈ ਕੀਤੀ? ਜਦ ਕਿ ਜੇ ਤੁਹਾਡਾ ਕੋਈ ਵਿਰੋਧੀ ਹੈ, ਸਿਆਸੀ ਵਿਰੋਧੀ ਹੈ, ਚਾਹੇ ਸੁਖਪਾਲ ਖਹਿਰਾ ਹੈ, ਬਰਜਿੰਦਰ ਹਮਦਰਦ ਹੈ, ਕੋਈ ਹੈ, ਤੁਸੀਂ ਪੱਚੀ ਪੱਚੀ ਲੱਖ ਰੁਪਏ ਇੱਕ ਇੱਕ ਦਿਨ ਦਾ ਇੱਕ ਇੱਕ ਵਕੀਲ ਤੇ ਖਰਚਦੇ ਹੋ, ਸੁਪਰੀਮ ਕੋਰਟ ਜਾਂਦੇ ਹੋ, ਵਿਦਨ ਵੀਕ ਪਹੁੰਚ ਜਾਂਦੇ ਹੋ। ਤੇ ਇਹ ਜਿਹੜੇ ਕੇਸ ਜਿਨ੍ਹਾਂ ਨੇ ਥਾਲੀ 'ਚ ਪਰੋਸ ਕੇ ਤੁਹਾਨੂੰ ਸਰਕਾਰ ਬਣਾ ਕੇ ਦਿੱਤੀ, ਉਹਨਾਂ ਕੇਸਾਂ ਦੇ ਪ੍ਰਤੀ ਤੁਹਾਡੀ ਕਮਿਟਮੈਂਟ, ਤੁਹਾਡੀ ਲਾਇਲਟੀ ਅੱਜ ਅਸੀਂ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਐਕਸਪੋਜ਼ ਕਰ ਰਹੇ।
ਹਨੀਪ੍ਰੀਤ ਨੂੰ ਲੈ ਕੇ ਵੀ ਤੁਸੀਂ ਸਵਾਲ ਚੱਕਿਆ ਕਿ ਹਨੀਪ੍ਰੀਤ ਤੇ ਵੀ ਜਿਹੜਾ ਸ਼ਿਕੰਜਾ ਕੱਸਣਾ ਚਾਹੀਦਾ, ਨਹੀਂ ਕੱਸਿਆ ਜਾ ਰਿਹਾ। ਕਿਤੇ ਨਾ ਕਿਤੇ ਤੁਹਾਨੂੰ ਲੱਗ ਰਿਹਾ ਹੈ ਕਿ ਜਿਹੜੀ ਸਰਕਾਰਾਂ ਨੇ ਉਹੀ ਜਿਹੜਾ ਇਹ ਆਰੋਪੀਆਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀਆਂ ਨੇ?
ਦੇਖੋ, ਜਿਹੜੇ ਹਾਲੇ ਤੱਕ ਔਨ ਰਿਕਾਰਡ ਕਾਗਜ਼ਾਂ ਦੇ ਵਿੱਚ ਦੋਸ਼ੀ ਬਣਾਏ ਨਹੀਂ ਗਏ, ਉਹਨਾਂ ਨੂੰ ਤਾਂ ਕੀ ਬਣਾਉਣਾ। ਅਸੀਂ ਤਾਂ ਇਸ ਗੱਲ ਤੇ ਪਿੱਟਣ ਡੇ ਵੀ ਜਿਹੜੇ ਬਣਾ ਰਹੇ ਆ ਉਹਨਾਂ ਨੂੰ ਸਜ਼ਾਵਾਂ ਹੀ ਦਵਾ ਦਿਓ। Ram Rahim ਆਲਰੇਡੀ ਨੋਮੀਨੇਟਡ ਹੈ, ਉਹਦੇ ਤੇ ਟ੍ਰਾਇਲ ਤੇ ਰੋਕ ਲੱਗੀ ਹੋਈ ਹੈ, ਤੁਸੀਂ ਅਪੀਲ ਨਹੀਂ ਕਰ ਰਹੇ, ਤੁਸੀਂ ਮਦਦ ਕਰ ਰਹੇ ਹੋ ਕਿਉਂਕਿ ਮੋਹਰੇ ਹਰਿਆਣੇ ਦੀ ਇਲੈਕਸ਼ਨ ਖੜੀ ਹੈ, ਆਮ ਆਦਮੀ ਪਾਰਟੀ ਡੇਰਾ ਸਰਸਾ ਤੋਂ ਵੋਟਾਂ ਲੈਣਾ ਚਾਹੁੰਦੀ ਹੈ। ਔਰ ਉਹਦੇ ਨਾਲ ਜੋ ਨੈਗੋਸੀਏਸ਼ਨ ਸੁਖਬੀਰ ਸਿੰਘ ਬਾਦਲ ਨੇ ਦੋ ਹਜ਼ਾਰ ਸੱਤ ਵਾਲੇ ਕੇਸ 'ਚ ਡੇਰਾ ਸਰਸਾ ਨਾਲ ਕੀਤੀ, ਦੋ ਹਜ਼ਾਰ ਨੌ ਦੀਆਂ ਲੋਕ ਸਭਾ ਚੋਣਾਂ 'ਚ ਮਦਦ ਲਈ ਹਰਸਿਮਰਤ ਕੌਰ ਬਾਦਲ ਦੇ ਲਈ, ਦੋ ਹਜ਼ਾਰ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ 'ਚ ਲਈ, ਦੋ ਹਜ਼ਾਰ ਚੌਦਾਂ 'ਚ ਫਿਰ ਬੀਬਾ ਹਰਸਿਮਰਤ ਬਾਦਲ ਦੇ ਲਈ ਉਹਦੇ 'ਚ ਉਹਦੇ ਕੋਲੋਂ ਮਦਦ ਲਈ Ram Rahim ਕੋਲੋਂ। ਕਾਰਨ ਵੀ ਦੋ ਹਜ਼ਾਰ ਸੱਤ ਵਾਲੇ ਕੇਸ ਦੀ ਐਫ ਆਈ ਆਰ ਦੀ ਤਲਵਾਰ ਲਟਕਾ ਕੇ ਰੱਖੀ ਪਰ ਉੱਤੇ ਕਾਰਵਾਈ ਕੋਈ ਨਹੀਂ ਕੀਤੀ। ਸੇਮ ਸਟ੍ਰੈਟਜੀ, ਸੇਮ ਤਰੀਕਾ ਭਗਵੰਤ ਸਿੰਘ ਮਾਨ ਬਰਗਾੜੀ ਦੇ ਇਹਨਾਂ ਤਿੰਨਾਂ ਕੇਸਾਂ 'ਚ Ram Rahim ਦੇ ਧੌਣ ਤੇ ਤਲਵਾਰ ਲਟਕਾ ਕੇ ਵੀ ਦੇ ਭਾਈ ਹਰਿਆਣੇ 'ਚ ਮਦਦ, ਦੇ ਲੋਕ ਸਭਾ 'ਚ ਮਦਦ, ਦੇ ਅਗਲੀਆਂ ਵਿਧਾਨ ਸਭਾ ਚੋਣਾਂ 'ਚ ਮਦਦ। ਤੁਹਾਡੀ ਪੋਲਿਟਿਕਸ, ਤੁਹਾਡੇ ਤਰੀਕੇ, ਤੁਹਾਡਾ ਕਿਰਦਾਰ ਸੁਖਬੀਰ ਬਾਦਲ ਤੋਂ ਡਿਫਰੈਂਟ ਕਿਵੇਂ ਹੈ ਸਮਝਾਓ। ਤੁਸੀਂ ਉਹੀ ਉਸੇ ਨਕਸ਼ੇ ਕਦਮ ਤੇ ਚੱਲ ਰਹੇ ਹੋ ਤੇ ਜੇ ਇਹੀ ਪੋਲਿਟਿਕਸ ਪੰਜਾਬ ਦੇ ਲੋਕਾਂ ਨੂੰ ਚਾਹੀਦੀ ਸੀ ਫਿਰ ਸੁਖਬੀਰ ਬਾਦਲ ਨੂੰ ਘਰ ਬਿਠਾਉਣ ਦੀ ਲੋੜ ਕੀ ਸੀ? ਘੱਟੋ ਘੱਟ ਦੇਖਣ ਨੂੰ ਤਾਂ ਤੁਹਾਡੇ ਨਾਲੋਂ ਸੋਹਣਾ ਲੱਗਦਾ ਸੀ ਉਹ, ਦਾੜਾ ਤਾਂ ਹੈ ਨਾ ਉਹਦੇ ਮੂੰਹ ਤੇ, ਤੁਹਾਡੇ ਤਾਂ ਉਹ ਵੀ ਹੈ ਨਹੀਂ। ਤੇ ਤੁਹਾਡੀ ਪੋਲਿਟਿਕਸ ਸੁਖਬੀਰ ਬਾਦਲ ਨਾਲੋਂ ਇੱਕ ਇੰਚ ਵੀ ਵੱਖਰੀ ਕਿਵੇਂ ਹੈ ਸਮਝਾਓ।